ਹਾਂਜੀ ਦੋਸਤੋ, ਅੱਜ ਆਪਾਂ ਪੁੱਜੇ ਆ ਟਾਂਡਾ ਦੇ ਬਿਲਕੁਲ ਨਜ਼ਦੀਕ ਜਾਜਾ ਦੇ ਵਿੱਚ, ਜਿੱਥੇ ਕਿ ਆਪਣੇ ਕੋਲ ਖੁੱਲ ਗਿਆ ਹੈਗਾ ਪਰਨੀਤ ਫੈਸ਼ਨ ਸਟੋਰ। ਇੱਥੇ ਹਰ ਪ੍ਰਕਾਰ ਦੇ ਕੱਪੜੇ ਤੇ ਕੰਪਿਊਟਰਾਈਜ਼ ਮਨਪਸੰਦ ਕਢਾਈ, pagga ਦੀ silai, ਪੀਕੋ ਕੀਤੀ ਜਾਂਦੀ ਹੈਗੀ ਆ। ਔਰ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਉਹਨਾਂ ਦੇ ਓਨਰ ਦੇ ਨਾਲ ਗੱਲਬਾਤ ਕਰਦੇ ਆ ਕਿ ਉਹ ਸਾਨੂੰ ਇੱਥੇ ਕੀ ਕੀ ਫੈਸਿਲਿਟੀ ਦਿੰਦੇ ਆ, ਕਸਟਮਰਾਂ ਨੂੰ ਕੀ ਕੀ ਡਿਮਾਂਡ ਕਸਟਮਰਾਂ ਦੀ, ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭੈਣ ਜੀ, ਤੁਹਾਨੂੰ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜਿਹੜੀ ਨਵੀਂ ਆਪਾਂ ਸ਼ਾਪ ਓਪਨ ਕੀਤੀ ਹੈ ਪਨੀਤ ਫੈਸ਼ਨ ਸਟੋਰ।
ਜੀ ਭਾਜੀ।
ਤੇ ਆਪਾਂ ਤੁਹਾਡੇ ਕੋਲ ਇਹਦੀ ਜਾਣਕਾਰੀ ਲੈਣ ਲਈ ਪੁੱਜੇ ਹੈਗੇ ਆ ਕਿ ਤੁਸੀਂ ਇੱਥੇ ਕਸਟਮਰਾਂ ਨੂੰ ਕੀ ਕੀ ਡੀਲ ਕਰਦੇ ਹੈਗੇ ਆ ਔਰ ਤੁਹਾਡੀ ਇਹ ਜਿਹੜੀ ਇਹ ਸ਼ਾਪ ਦੇ ਉੱਤੇ ਤੁਸੀਂ ਕੀ ਕੀ ਸਰਵਿਸ ਦੇ ਰਹੇ ਆ ਕਸਟਮਰਾਂ ਨੂੰ।
ਠੀਕ ਹੈ। ਭਾਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਤੱਕ ਪਹੁੰਚੇ ਹੋ।
Thank you.
ਤੇ ਚਲੋ ਤੁਹਾਨੂੰ ਦੱਸਦੇ ਹਾਂ ਕਿ ਸਾਡੇ ਕੋਲ ਕੀ ਕੀ ਹੈਗਾ ਆ।
ਜੀ, ਸਾਨੂੰ ਵਿਸਤਾਰਪੂਰਵਕ ਜਾਣਕਾਰੀ ਦੇਣੀ ਆ ਕਿ ਤੁਸੀਂ ਕਿਹੜੀ ਕਿਹੜੀ ਵੈਰਾਈਟੀ ਦਾ ਕੱਪੜਾ ਦੇ ਰਹੇ ਆ ਔਰ ਕੀ ਕੀ ਕੰਮ ਕਰਕੇ ਤੁਸੀਂ ਕਸਟਮਰ ਨੂੰ ਆਪਣਾ ਦੇ ਰਹੇ ਆ।
ਠੀਕ ਆ ਭਾਜੀ, ਮੇਰੇ ਕੋਲ ਇੱਥੇ ਜਿਹੜਾ ਕਿ ਸਾਰਾ ਹੀ silai ਦਾ, ਕਢਾਈ ਦਾ, ਪੱਗਾਂ ਦੀ silai, ਪੀਕੋ, ਸਾਰੇ ਕੰਮ ਜਿਹੜੇ ਇੱਥੇ ਅਵੇਲੇਬਲ ਹੈਗੇ।
ਜੀ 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 ਜੀ
ਮੇਰੇ ਕੋਲ ਕੱਪੜਾ ਜਿਵੇਂ ਅੱਜ ਕੱਲ੍ਹ ਗਰਮੀਆਂ ਚੱਲਦੀਆਂ ਨੇ, ਉਹਦੇ ਅਕੋਰਡਿੰਗ ਪਾਉਣ ਲਈ ਕੱਪੜਾ ਵੀ ਹੈਗਾ ਆ।
ਤੁਹਾਡੇ ਕੋਲ ਜੀ ਜੀ ਤੁਸੀਂ ਕਿਹੜਾ ਕਿਹੜਾ ਕੱਪੜਾ ਦੇ ਰਹੇ ਆ, ਸਾਡੇ ਸੂਟ ਵਗੈਰਾ ਦਿਖਾ ਸਕਦੇ ਤਾਂ ਜੋ ਕੋਈ ਸਾਡੇ ਦਰਸ਼ਕ ਵੀਰ ਇਸ ਵੀਡੀਓ ਦੇਖ ਕੇ ਤੁਹਾਡੇ ਤੱਕ ਵਿਜ਼ਿਟ ਕਰ ਸਕੇ।
ਜ਼ਰੂਰ ਭਾਜੀ।
ਜੀ।
ਚਲੋ ਆਜੋ ਭਾਜੀ, ਤੁਹਾਨੂੰ ਦੱਸਦੇ ਹਾਂ ਸਾਡੇ ਕੋਲ ਕੀ ਕੀ ਚੀਜ਼ ਆ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਦੇਖੋ, ਇਹ ਮੇਰੀ ਕਢਾਈ ਵਾਲੀ ਮਸ਼ੀਨ ਆ।
ਅੱਛਾ ਜੀ।
ਇਹ ਊਸ਼ਾ ਦੀ ਮਸ਼ੀਨ ਆ ਤੇ ਇਹਦੇ ਤੇ ਜਿਹੜਾ ਕਿ ਅਸੀਂ ਹਰ ਕੱਪੜੇ ਤੇ, ਕਿਸੇ ਵੀ ਪ੍ਰਕਾਰ ਦਾ ਕੱਪੜਾ ਹੋਵੇ, ਜਿਹੋ ਜਿਹੀ ਕਲਾਇੰਟ ਚਾਹਵੇ ਉਹੋ ਜਿਹੀ ਕਢਾਈ ਕਰਕੇ ਦੇ ਸਕਦੇ ਆ।
ਜੀ।
ਜਿਵੇਂ ਟੀ-ਸ਼ਰਟਸ ਹੋ ਗਈਆਂ, ਸ਼ਰਟ ਹੋ ਗਈਆਂ, ਫਿਰ ਕਿਸੇ ਨੇ ਚਾਦਰੇ ਤੇ ਕੋਈ ਮੋਰਨੀ ਪਵਾਉਣੀ ਹੋਵੇ, ਕੋਈ ਵੀ ਫੈਬਰਿਕ ਹੋਵੇ, ਉੱਤੇ ਅਸੀਂ ਜਿਹੜਾ ਕਿ ਇਹ ਕੰਮ ਕਰਕੇ ਦੇ ਸਕਦੇ ਆ।
ਅੱਛਾ ਜੀ। ਜੀ
ਜਿਹੋ ਜਿਹੀ ਕਲਾਇੰਟ ਦੀ ਇੱਛਾ ਹੋਵੇ ਉਹੋ ਜਿਹੇ ਇਹਦੇ ਡਿਜ਼ਾਈਨ ਵਗੈਰਾ ਸਾਰੇ ਸਾਡੇ ਕੋਲ ਅਵੇਲੇਬਲ ਹੈਗੇ ਆ।
ਜੀ।
ਜਿਹੋ ਜਿਹੇ।
ਇਹਨੂੰ ਫਿਰ ਆਪਾਂ ਕੋਈ ਕਮਾਂਡ ਦੇ ਕੇ ਕਰਦੇ ਆ ਜਾਂ ਇਹਦੇ ਵਿੱਚ ਆਪਾਂ ਉਹਦੀ ਫੋਟੋ ਵਗੈਰਾ ਪਾਉਂਦੇ ਆ ਜਿਹਨੂੰ ਇਹ ਸਕੈਨ ਕਰਕੇ ਉਹਨੂੰ ਡਿਜ਼ਾਈਨ ਉੱਦਾਂ ਦਾ ਤਿਆਰ ਕਰਦੇ?
ਹਾਂਜੀ ਭਾਜੀ। ਭਾਜੀ, ਇਹਦੇ ਜਿਹੜਾ ਡਿਜ਼ਾਈਨਸ ਨੇ ਨਾ ਜਿਹੜੇ ਮੇਰੇ ਕੋਲ ਹੈਗੇ ਆ, ਉਹ ਅਸੀਂ ਇਹਨੂੰ ਪੈਨ ਡਰਾਈਵ 'ਚ ਪਾ ਕੇ ਇਹਨੂੰ ਕਮਾਂਡ ਦੇ ਕੇ, ਫੁੱਲੀ ਆਟੋਮੈਟਿਕ ਆ, ਬਸ ਥ੍ਰੈਡ ਦੇਣਾ ਹੈ, ਕਮਾਂਡ ਦੇਣੀ, ਬਾਕੀ ਸਾਰਾ ਕੰਮ ਇਹਨੇ ਖੁਦ ਕਰਨਾ।
ਜੀ। ਇਹ ਇੰਨੀ ਕੁ ਕਢਾਈ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ?
ਭਾਜੀ, ਜਿਵੇਂ ਇਹ ਸਿੰਗਲ ਧਾਗੇ ਨਾਲ ਕਢਾਈ ਕੱਢੀ ਹੋਈ ਆ ਨਾ, ਤੇ ਇਹਨੂੰ ਇੱਕੋ ਖਾਸ ਟਾਈਮ ਨਹੀਂ, ਇੱਕੋ ਟਾਈਮ ਮਤਲਬ 1 ਘੰਟਾ ਲੱਗਾ ਹੋਇਆ ਆ।
ਜੀ। ਅੱਛਾ ਜੀ।
ਜੇ ਅਸੀਂ ਜ਼ਿਆਦਾ ਧਾਗੇ ਪਾਵਾਂਗੇ ਇਹਦੇ ਵਿੱਚ, ਮਤਲਬ ਕਲਰ ਅਲੱਗ-ਅਲੱਗ ਪਾਵਾਂਗੇ, ਉਹਦੇ ਲਈ ਫਿਰ ਜ਼ਿਆਦਾ ਟਾਈਮਿੰਗ ਲੱਗ ਜਾਂਦਾ ਹੈ।
ਜੀ। ਇਹ ਧਾਗਾ ਕੋਈ ਆਮ ਹੀ ਆ ਜਾਂ ਨੋਰਮਲ ਧਾਗਾ ਹੈ ਜਾਂ ਕੋਈ ਸਪੈਸ਼ਲ ਧਾਗਾ ਹੁੰਦਾ?
ਭਾਜੀ, ਇਹ ਕਢਾਈ ਵਾਲੇ ਮੋਰ ਕੰਪਨੀ ਦੇ ਧਾਗੇ ਆਉਂਦੇ ਆ, ਉਹਦੇ ਨਾਲ ਜਿਹੜੇ ਕਢਾਈ ਕੱਢੀ ਜਾਂਦੀ ਹੈ।
ਅੱਛਾ ਜੀ।
ਜਿਹੜੇ ਧਾਗੇ ਹੁੰਦੇ ਆ ਥੋੜੇ ਸ਼ਾਈਨਿੰਗ ਵਾਲੇ ਧਾਗੇ ਹੁੰਦੇ ਆ।
ਠੀਕ ਆ। ਅੱਛਾ, ਹੋਰ ਕਿਹੜੇ ਕਿਹੜੇ ਸੂਟਾਂ ਦੀ ਡਿਮਾਂਡ ਆਉਂਦੀ ਹੈਗੀ ਕਸਟਮਰਾਂ ਦੀ ਆਪਣੇ ਕੋਲ? ਹੋਰ ਕੀ ਕੀ ਆਪਾਂ ਅਵੇਲੇਬਲ ਰੱਖਦੇ ਹੈਗੇ ਆ?
ਭਾਜੀ, ਇਸ ਟਾਈਮ ਮੇਰੇ ਕੋਲ ਜਿਵੇਂ ਗਰਮੀਆਂ ਦੇ ਸੀਜ਼ਨ ਲਈ ਚਿਕਨ ਦੇ ਸੂਟ ਨੇ, ਚਿਕਨ ਦੀ ਕਢਾਈ ਦੇ ਨਾਲੇ ਪਲਾਜ਼ੋ ਸੂਟ ਨੇ, ਬਰੋਸ਼ਾ ਦੇ ਹੁੰਦੇ ਕੱਪੜੇ ਹੁੰਦੇ ਨੇ, ਉਹ ਨੇ ਇਸ ਟਾਈਮ ਅਵੇਲੇਬਲ।
ਅੱਛਾ ਜੀ। ਜੀ ਜੀ।
ਫਿਰ ਮੇਰੇ ਕੋਲ ਜਿਵੇਂ ਅਸੀਂ ਕਹਿ ਲਈਏ ਨਾਰਮਲ ਪ੍ਰਾਈਸ ਦੇ ਵਿੱਚ ਇਹ ਦੁਪੱਟਾ ਸੂਟ ਨੇ।
ਜੀ, ਇਹ ਕਾਟਨ 'ਚ ਹੈ?
ਠੀਕ ਹੈ, ਹਾਂਜੀ ਭਾਜੀ, ਪਿਓਰ ਕਾਟਨ ਦੇ ਸੂਟ ਨੇ।
ਠੀਕ ਹੈ ਜੀ।
ਠੀਕ ਹੈ।
ਮੇਰੇ ਕੋਲ ਇੱਧਰ ਹੋਰ ਕਢਾਈ ਵਾਲੇ ਸੂਟ, ਜਿਹੜੇ ਕਿ ਰੈਡੀਮੇਡ ਕਢਾਈਆਂ ਵਾਲੇ ਸੂਟ ਨੇ, ਇਹ ਪਏ ਹੋਏ ਨੇ।
ਜੀ। ਇਹ ਜਿਹੜੀ ਕਢਾਈ ਨਿਕਲੀ, ਇਹ ਵੀ ਇਦਾਂ ਦੀ ਮਸ਼ੀਨ ਨਾਲ ਨਿਕਲੀ ਹੈ ਜਾਂ ਇਹ ਹੋਰ
ਭਾਜੀ ਹਾਂਜੀ, ਇਹ ਮਸ਼ੀਨਾਂ ਇਹਨਾਂ ਨਾਲ ਨਿਕਲਦੀ, ਪਰ ਇਹ ਮੈਂ ਜਿਹੜੇ ਆ ਪਹਿਲੇ ਹੀ ਕੱਢੇ ਕਢਾਈ, ਹਾਂਜੀ, ਪਿੱਛੋਂ ਬਣ ਕੇ ਆਉਂਦੇ ਉਹ ਵਾਲੇ ਨੇ ਜੀ।
ਜਾਣੀ ਕਿ ਜਿਹੜੇ ਆਟੋਮੈਟਿਕ ਪਿੱਛੋਂ ਲੈ ਕੇ ਆਉਂਦੇ ਆਪਾਂ ਉਹ ਹੈ ਨਾ? ਠੀਕ ਆ ਜੀ। ਤੇ ਜ਼ਿਆਦਾਤਰ ਕਿਹੜੇ ਸੂਟਾਂ ਦੀ ਡਿਮਾਂਡ ਆਉਂਦੀ ਹੈਗੀ ਤੁਹਾਡੇ ਕੋਲ? ਜਿਹੜੀਆਂ ਲੇਡੀਜ਼ ਬੀਬੀਆਂ ਆ ਰਹੀਆਂ ਹੈਗੀਆਂ ਤੁਹਾਡੇ ਕੋਲ, ਕਿਹੜੇ ਜ਼ਿਆਦਾਤਰ ਕਿਹੜੇ ਸੂਟਾਂ ਦੀ ਡਿਮਾਂਡ ਕਰਦੇ?
ਭਾਜੀ, ਅੱਜ ਕੱਲ੍ਹ ਤਾਂ ਗਰਮੀ ਦੇ ਮੌਸਮ ਦੇ ਅਕੋਰਡਿੰਗ ਜਿਹੜੇ ਆ ਕਿ ਕਾਟਨ ਦੇ ਸੂਟ ਚੱਲਦੇ ਨੇ।
ਜੀ ਜੀ
ਇਹ ਦੇਖੋ, ਇਹ ਸੂਟ ਹੈ ਜਿਹੜਾ, ਇਹ ਕਾਟਨ ਦਾ ਸੂਟ ਹੈ, ਨਾਲ ਮਸਲੀਨ ਦਾ ਦੁਪੱਟਾ ਹੈ।
ਜੀ ਜੀ
ਇੱਦਾਂ ਅਲੱਗ-ਅਲੱਗ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਹੈਗੀ ਆ।
ਜੀ।
ਇਹ ਵਿੱਚ ਕੁਝ ਕਢਾਈ ਵਾਲੇ ਕੱਪੜੇ ਵੀ ਨੇ, ਜਿਵੇਂ ਅੱਜ ਕੱਲ੍ਹ ਆ ਗਰਮੀਆਂ ਦੇ ਵਿੱਚ ਵੀ ਤੁਹਾਨੂੰ ਪਤਾ ਵਿਆਹ ਸ਼ਾਦੀਆਂ ਦੇ ਸੀਜ਼ਨ ਚੱਲਦੇ ਰਹਿੰਦੇ ਨੇ।
ਹਾਂਜੀ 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 ਜੀ।
ਇਹ ਕੁਝ ਫੈਂਸੀ ਆਈਟਮਸ ਜਿਹੜੀਆਂ ਨੇ, ਉਹ ਵੀ ਸਾਡੇ ਕੋਲ ਅਵੇਲੇਬਲ ਹੈਗੀਆਂ ਨੇ। ਇਹ ਦੇਖੋ ਜਿੱਦਾਂ।
ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਡਿਜ਼ਾਈਨ ਹੈਗਾ ਔਰ ਕੱਪੜਾ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਹੈਗਾ। ਔਰ ਇਹ ਭੈਣ ਜੀ ਉਹਨਾਂ ਦੇ ਕੋਲ ਤੁਸੀਂ ਆ ਕੇ ਵਿਜਿਟ ਕਰ ਸਕਦੇ ਆ ਵੀ ਜੇ ਕਿਸੇ ਵੀਰ ਭੈਣ ਨੂੰ ਕਿਸੇ ਚੀਜ਼ ਦੀ ਕੱਪੜੇ ਦੀ ਲੋੜ ਹੈਗੀ ਆ ਵਿਆਹ ਸ਼ਾਦੀਆਂ ਵਾਸਤੇ ਜਾਂ ਆਪਣੇ ਪਾਉਣ ਵਾਸਤੇ, ਤੁਸੀਂ ਇੱਕ ਵਾਰੀ ਭੈਣ ਜੀ ਆਪਾਂ ਆਪਣੇ ਦੁਕਾਨ ਦੀ ਲੋਕੇਸ਼ਨ ਜ਼ਰੂਰ ਮੈਂਸ਼ਨ ਕਰ ਦਈਏ ਤਾਂ ਜੋ ਕਿਸੇ ਵੀਰ ਭੈਣ ਇਸ ਵੀਡੀਓ ਨੂੰ ਦੇਖ ਕੇ ਤੁਹਾਡੇ ਤੱਕ ਸੌਖੇ ਤਰੀਕੇ ਨਾਲ ਪਹੁੰਚ ਸਕੇ।
ਹਾਂਜੀ ਭਾਜੀ, ਇਹ ਸਾਡੀ ਜਿਹੜੀ ਸ਼ਾਪ ਹੈ ਜਾਜਾ ਰੋਡ ਤੇ ਇੰਡੀਅਨ ਬੈਂਕ ਦੇ ਨੇੜੇ ਪੁਨੀਤ ਲੈਬੋਰਟਰੀ ਦੇ ਬਿਲਕੁਲ ਨਾਲ ਇਹ ਦੁਕਾਨ ਹੈ ਜੀ।
ਜੀ। ਅੱਛਾ ਭੈਣ ਜੀ, ਆਪਣੇ ਕੋਲ ਹੋਰ ਕਿਹੜੀ ਕਿਹੜੀ ਵੈਰਾਈਟੀ ਦਾ ਕੱਪੜਾ ਆ ਰਿਹਾ ਹੈਗਾ ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜੀ ਦਿਖਾ ਸਕਦੇ ਲਾਗੇ ਆ ਕੇ?
ਭਾਜੀ, ਇਸ ਟਾਈਮ ਤੇ ਮੇਰੇ ਕੋਲ ਫਿਲਹਾਲ ਦੁਪੱਟੇ, ਚੁੰਨੀਆਂ। ਹਾਂਜੀ ਭਾਜੀ, ਆ ਜਾਓ। ਇਹ ਦੇਖੋ, ਮੇਰੇ ਤੋਂ ਕਾਟਨ ਦੇ ਦੁਪੱਟੇ ਆ ਛੋਟੇ ਬੱਚਿਆਂ ਵਾਸਤੇ, ਇਹ ਆਮ ਬੀਬੀਆਂ ਵਾਸਤੇ ਦੁਪੱਟੇ ਨੇ ਇਹ।
ਜੀ ਜੀ।
ਤੇ ਇਸ ਤੋਂ ਇਲਾਵਾ ਜਿਵੇਂ ਆ ਮੇਰੇ ਕੋਲ ਹੋਰ ਵੀ ਕਾਟਨ ਦੇ ਦੁਪੱਟੇ ਆ ਅਲੱਗ-ਅਲੱਗ ਰੰਗਾਂ ਵਿੱਚ।
ਤੇ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਕਲਰ ਦੇ ਦੁਪੱਟੇ ਹੈਗੇ ਆ। ਜੇ ਕਿਸੇ ਭੈਣ ਨੂੰ ਚਾਹੀਦੇ ਹੈਗੇ ਆ ਤੇ ਇੱਕ ਵਾਰੀ ਪਰਨੀਤ ਲੈਬੋਰਟਰੀ ਦੇ ਬਿਲਕੁਲ ਨਜ਼ਦੀਕ ਪਰਨੀਤ ਫੈਸ਼ਨ ਸਟੋਰ ਦੇ ਉੱਤੇ ਆ ਕੇ ਤੁਸੀਂ ਲੈ ਸਕਦੇ ਹੋ। ਤੇ ਭੈਣ ਜੀ, ਆਹ ਜਿਹੜੀਆਂ ਮਸ਼ੀਨਾਂ ਪਈਆਂ ਹੈਗੀਆਂ, ਕੀ ਤੁਸੀਂ boutique ਦਾ ਕੰਮ ਵੀ ਕਰਦੇ ਆ?
ਹਾਂਜੀ ਭਾਜੀ। ਹਾਂਜੀ ਭਾਜੀ, ਮੈਂ ਕੱਪੜੇ ਕਢਾਈ ਦੇ ਨਾਲ ਨਾਲ ਸਿਲਾਈ ਦਾ ਕੰਮ ਵੀ ਕਰਦੀ ਹਾਂ। ਇਹ ਵਾਲੀ ਮਸ਼ੀਨ ਜਿਹੜੀ ਮੇਰੀ ਹੈਗੀ ਆ, ਇਹਦੇ ਨਾਲ ਅਸੀਂ ਚੁੰਨੀਆਂ ਦੀ ਪੀਕੋ, ਪੱਗ ਦੀ ਸਿਲਾਈ, ਇਹ ਕੰਮ ਕਰਦੀ ਹਾਂ।
ਜੀ ਜੀ।
ਤੇ ਇਹ ਜਿਹੜੀ ਮਸ਼ੀਨ ਹੈਗੀ ਹੈ, ਇਹਦੇ ਨਾਲ ਮੈਂ ਆਪਣੀ ਸਿਲਾਈ ਦਾ ਕੰਮ ਕਰਦੀ ਹਾਂ।
ਸਿਲਾਈ ਦਾ ਕੰਮ ਤੁਸੀਂ ਵੀ ਨਾਲ ਨਾਲ ਕਰਦੇ ਆ?
ਹਾਂਜੀ।
ਇਕੱਲੇ ਹੀ ਕਰਦੇ ਆ ਤੇ ਜਾਂ ਫਿਰ ਨਾਲ ਕੋਈ ਆਪਣੇ ਲੇਡੀ ਰੱਖੀ ਆ?
ਨਹੀਂ, ਨਾਲ ਮੇਰੇ ਹੈਲਪਰ ਹੈਗੇ ਆ ਜਿਹੜੇ ਮੇਰੇ ਨਾਲ ਕੰਮ ਕਰਵਾਉਂਦੇ।
ਅੱਛਾ ਜੀ। ਤੇ ਜ਼ਿਆਦਾਤਰ ਆਪਾਂ ਇੱਥੇ ਕਸਟਮਰਾਂ ਦੇ ਆਉਣ ਦਾ ਟਾਈਮ ਕੀ ਆ, ਕਿੰਨੇ ਵਜੇ ਖੋਲ੍ਹਦੇ ਹੈਗੇ ਆ?
ਭਾਜੀ, ਸ਼ਾਪ ਓਪਨ ਦਾ ਟਾਈਮ ਜਿਹੜਾ ਸਵੇਰ ਦਾ 9 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਹੈਗਾ।
ਜਾਣੀ ਕਿ ਘਰ ਦੇ ਵਿੱਚ ਹੀ ਹੈ ਸੌਖੇ ਤਰੀਕੇ ਨਾਲ ਨਾ?
ਹਾਂਜੀ, ਘਰ ਵਿੱਚ ਹੀ ਆ ਜੀ।
ਠੀਕ ਆ। ਦੋਸਤੋ, ਇਹ ਸਨ ਸਾਡੇ ਨਾਲ ਪਰਨੀਤ ਫੈਸ਼ਨ ਸਟੋਰ ਦੇ ਮਾਲਕ ਤੇ ਇਹਨਾਂ ਦੇ ਨਾਲ ਗੱਲਬਾਤ ਕਰਕੇ ਸਾਨੂੰ ਵਧੀਆ ਲੱਗਿਆ। ਤਾਂ ਜੋ ਕਿਸੇ ਵੀਰ ਭੈਣ ਨੇ ਕੱਪੜਾ ਚਾਹੀਦਾ ਹੋਵੇ, ਚੁੰਨੀਆਂ ਚਾਹੀਦੀਆਂ ਹੋਣ, ਦੁਪੱਟੇ ਚਾਹੀਦੇ ਹੋਣ ਜਾਂ ਕਿਸੇ ਨੇ ਆਪਣੇ ਕੋਟ ਤੇ ਚਾਦਰੇ ਜਾਂ ਸ਼ਰਟ ਦੇ ਉੱਤੇ ਕਿਸੇ ਤਰੀਕੇ ਦਾ ਕੋਈ ਵੀ ਡਿਜ਼ਾਈਨ ਪਵਾਉਣਾ ਹੋਵੇ ਤੇ ਤੁਸੀਂ ਇੱਕ ਵਾਰੀ ਇਸ ਦੁਕਾਨ ਦੇ ਉੱਤੇ ਆ ਕੇ ਜ਼ਰੂਰ ਵਿਜਿਟ ਕਰੋ। ਦੁਕਾਨ ਦਾ ਐਡਰੈਸ ਮੈਂ ਤੁਹਾਨੂੰ ਫੇਰ ਦੁਬਾਰਾ ਦੱਸ ਦਿੰਦਾ, ਜਾਜਾ ਤੋਂ ਜਿਹੜਾ ਧੂਤਾ ਵਾਲਾ ਰੋਡ ਹੈਗਾ, ਇੰਡੀਅਨ ਬੈਂਕ ਦੇ ਬਿਲਕੁਲ ਸਾਹਮਣੇ ਪਨੀਤ ਲੈਬੋਰਟਰੀ ਤੇ ਨਾਲ ਹੀ ਪਰਨੀਤ ਫੈਸ਼ਨ ਸਟੋਰ ਹੈਗਾ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਕਮੈਂਟਾਂ ਦੇ ਵਿੱਚ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਔਰ ਇੱਕ ਵਾਰੀ ਭੈਣ ਦੇ ਕੋਲ ਆ ਕੇ ਤੁਸੀਂ ਫੇਰ ਜਰੂਰ ਵਿਜਿਟ ਕਰੋ ਜੀ। ਭੈਣ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਸ਼ੁਕਰੀਆ ਵੀਰ ਜੀ, ਤੁਹਾਡਾ ਵੀ ਬਹੁਤ ਬਹੁਤ Thank you.
Thank you.